ਸਤਿ ਸ੍ਰੀ ਅਕਾਲ ਵੀਰ ਜੀ, ਮਨਮੀਤ ਡੇਅਰੀ ਫਾਰਮ ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਸਾਰਚੂਰ, ਅੱਜ ਵੀਰ ਹੀਰੇ ਕੋਲ ਪਹੁੰਚ ਚੁੱਕੇ ਆ। ਵੀਰ ਕੋਲ ਦੋ ਪਸ਼ੂ ਆ, ਇੱਕ ਤਾਜੀ ਸੂਈ ਵਹਿੜ ਆ ਤੇ ਇੱਕ ਤੋਕੜ ਆ, ਤੇ ਵੀਰ ਕੋਲ ਲੈਨੇ ਆ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਹੀਰੇ ਵੀਰ?
ਵਾਹ ਵਧੀਆ ਵੀਰ, ਤੂੰ ਸੁਣਾ।
ਬੜੇ ਦਿਨਾਂ ਬਾਅਦ ਦਿਖੇ ਜੋ ਅੱਜ।
ਸੁੱਖੇ ਭਾ, ਇਦਾਂ ਹੀ ਕੰਮ ਕਾਰ ਕਰਦੇ ਰਹੇ ਆ, ਡੰਗਰ ਜਿਹੜਾ ਮਿਲਦਾ ਨਾਲ ਨਾਲ ਹੀ ਵੇਚਦਾ ਰਿਹਾ ਬਾਬੇ ਦੀ ਕਿਰਪਾ ਨਾਲ।
ਚਲੋ ਵੀਰ ਜੀ, ਵਿਕਣਾ ਚਾਹੀਦਾ।
ਆਹ ਦੋ ਕੁ ਹੈਗੇ ਸੀ, ਮੈਂ ਚੱਲ ਵੀਡੀਓ ਪਾ ਲੈਂਦੇ ਆ।
ਹਾਂਜੀ, ਚਿਰ ਬਾਅਦ ਤੁਹਾਡਾ ਇਰਾਦਾ।
ਚਿਰ ਬਾਅਦ ਹੀ ਆ।
ਵੀਰ ਭਰਾ ਵੀ ਮਿਲਦੇ ਰਹਿਣ।
ਹਾਂਜੀ, ਹਾਂਜੀ।
ਬਾਕੀ ਵੀਰ ਜੀ, ਗਾਹਕ ਰੱਬ ਦਾ ਰੂਪ ਹੁੰਦੇ, ਚਲੋ ਕਿਸੇ ਨੂੰ ਮੋੜਨੀ ਨਹੀਂ ਚਾਹੀਦੀ।
ਹਾਂ, ਬਾਕੀ YouTube ਵੇਖਣ ਵਾਲੇ ਚੈਨਲ ਨੂੰ, ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਠੀਕ ਹੈ ਵੀਰ ਜੀ, ਬਹੁਤ ਮਿਹਰਬਾਨੀ ਵੀਰ ਜੀ। ਵੀਰ ਜੀ, ਦੱਸੋ ਫਿਰ ਇਹਦਾ ਦਾ।
ਆਪਣੇ ਕੋਲ ਦੋ ਪਸ਼ੂ ਵੀਰ ਜੀ।
ਦੋ ਪਸ਼ੂ ਵੀਰ ਜੀ, ਆ ਵੱਛੀ ਆ ਤੇ ਮਗਰ ਵੀ ਵੱਛੀ, ਦੂਜੇ ਸੂਏ ਵੀਰ ਕਹਿੰਦਾ ਵੱਛੀ ਸੂਈ ਆ। ਤੇ ਵੇਖ ਲਓ ਮਗਰ ਵੀਰ ਜੀ, ਵੱਛੀ ਦਾ ਮੂੰਹ ਐਨ ਕਰਾਇਓ ਮਾੜਾ ਜਿਹਾ।
ਹਾਂਜੀ, ਲਓ ਜੀ।
ਵੱਛੀ ਦਾ ਮੂੰਹ ਐਨ ਕਰਾਓ। ਵੇਖੋ ਵੀਰ ਜੀ ਵੱਛੀ ਦਾ ਮੂੰਹ, ਵੱਛੀ ਬਹੁਤ ਸੋਹਣੀ ਦਿੱਤੀ ਆ।
ਇਹ ਵੱਛੀ।
ਕਿੰਨੇ ਦਿਨਾਂ ਦੀ ਵੀਰ ਜੀ ਹੋਊਗੀ?
5 ਦਿਨ ਹੋ ਗਏ ਸੂਈ ਨੂੰ।
5 ਦਿਨ ਵੀਰ ਜੀ ਹੋ ਗਏ, ਨਾੜੂ ਤੇ ਬੱਚਾ ਵੇਖੋ।
ਨਾੜੂ ਤੇ ਪਿਓਰ ਬੱਚਾ।
ਆ ਵੇਖੋ ਵੀਰ ਜੀ, ਵੱਛੀ ਬਹੁਤ ਸੋਹਣੀ ਆ। ਵੀਰ ਜੀ, ਦੂਜੇ ਸੂਏ ਆ?
ਇਹ ਦੂਜਾ ਸੂਆ, ਕੋਈ ਤੀਜਾ ਲਾ ਲੇ, ਦੂਜਾ ਲਾ ਲੇ।
ਆਪਣੀ ਸਮਝ ਲਾਵੇ ਵੀਰ ਜੀ।
ਆਪਣੀ ਸਮਝ ਲਾ ਕੇ ਲਵੇ।
ਠੀਕ ਹੈ ਵੀਰ ਜੀ।
ਹਾਂਜੀ।
ਤੇ ਵੀਰ ਜੀ ਇਹਨੂੰ ਖੋਲੋ।
ਲਓ ਵੀਰ ਜੀ।
ਵੇਖ ਲਓ ਵੀਰ ਜੀ, ਬਾਹਰ ਕੱਢੀ ਵੈੜ, ਅੰਦਰ ਹਨੇਰਾ ਬੜਾ ਸੀ ਜੀ, ਥੋੜਾ ਕੁ ਲਿੱਸਾ ਪਨ ਆ ਬਾਕੀ।
ਲਿੱਸਾ ਪਨ ਭਾਈ, ਪੰਜਵਾਂ ਦਿਨ ਹੋ ਗਿਆ।
ਖਿਲਾਰੋ ਵੀਰ ਜੀ ਨੂੰ। ਦਿਖਾ ਦਿੰਦੇ ਵੀਰ ਜੀ, ਥਣ ਲੇਵਾ ਦਿਖਾ ਦਿੰਦੇ, ਬਾਹਰ ਅੰਦਰ ਹਨੇਰਾ ਵੀਰ ਤੇ ਬੱਤੀ ਨਹੀਂ ਆਉਂਦੀ।
ਇੱਥੋਂ ਮਾਰ ਲਾ।
ਵੀਰ ਜੀ ਡਰਦੀ ਕੈਮਰੇ ਨੂੰ ਵੇਖ ਕੇ।
ਕੈਮਰਾ ਵੇਖ ਕੇ ਡਰਦੀ ਆ ਵੀਰ ਜੀ।
ਵੇਖ ਲਓ, ਠੀਕ ਆ ਵੀਰ ਜੀ।
ਸੂਈ ਤਾਜੀ ਆ।
ਤਾਜੀ ਸੂਈ ਹੈ।
ਹਾਂ, ਤਾਜੀ।
ਜਾਣ ਦਿਓ ਵੀਰ ਜੀ। ਵੀਰ ਜੀ, ਕਿੰਨਾ ਦੁੱਧ ਦੱਸਿਆ ਸੀ ਭਲਾ?
ਦੁੱਧ ਇਹਦੇ ਕੋਲ ਵੀਰ ਜੀ 8 ਕਿਲੋ ਦੱਸਿਆ ਸੀ।
8 ਲੀਟਰ ਵੀਰ ਜੀ ਦੁੱਧ ਆ। ਸੇਵਾ ਤੋਂ ਥੋੜੀ ਕੁ ਖੁੰਝੀ, ਵੀਰ ਭਰਾ ਕੋਈ ਸੇਵਾ ਕਰੂਗਾ, ਦੁੱਧ 10-12 ਲੀਟਰ ਕਰ ਦੂਗੀ ਵੈੜ। ਵੀਰ ਜੀ, ਕੀ ਮੁੱਲ ਕਰਨਾ ਫਿਰ ਇਹਦਾ? ਨਿੱਕਾ ਜਿਹਾ ਕਰੀਏ।
ਨਿੱਕਾ ਜਿਹਾ ਮੁੱਲ।
ਹਾਂਜੀ ਵੀਰ ਜੀ।
ਇੱਕੋ ਮਿੰਟ।
ਕੋਈ ਗੱਲ ਨਹੀਂ, ਬਾਲੋ, ਬਾਲੋ ਵੀਰ ਜੀ, ਬਾਲੋ। ਵੇਖੋ ਵੀਰ ਜੀ, ਵੈੜ ਜਿੰਨੀ ਹੈਗੀ, ਚਲੋ ਆਪਣੇ ਥਾਂ ਤੇ ਸਾਫ਼ ਆ, ਪਰ ਲਿੱਸਾ ਪਨ ਆ ਥੋੜੀ ਕੁ ਵੈੜ। ਬੱਚਾ ਵੀ ਚੰਗਾ ਦਿੱਤਾ ਵੈੜ ਨੇ ਮਗਰ ਵੱਛੀ।
ਬੱਚਾ ਚੰਗਾ ਦਿੱਤਾ ਜਿਹੜਾ।
ਹਾਂਜੀ।
ਹਾਂ।
ਵੱਛੇ ਨਾਲ, ਚਲੋ ਬੱਚੇ ਨਾਲ ਵੀ ਕਈ ਵਾਰ ਨਾ ਪਸ਼ੂ ਦਾ ਜ਼ੋਰ ਹੋ ਜਾਂਦਾ ਵਾ।
ਹਾਂਜੀ, ਹਾਂਜੀ, ਜ਼ੋਰ ਹੋ ਗਿਆ ਉਹਦੇ ਕਰਕੇ। ਬੱਚਾ ਵੇਖੋ ਕਿੱਡਾ ਤਕੜਾ ਦਿੱਤਾ।
ਹਾਂਜੀ, ਹਾਂਜੀ।
ਬਹੁਤਾ ਨਹੀਂ ਤੇ ਬੱਚਾ ਤੁਸੀਂ ਆਪ ਹਿਸਾਬ ਲਾ ਲਓ।
ਹਾਂਜੀ ਵੀਰ ਜੀ, ਦੱਸਿਓ ਫਿਰ।
ਇਹਦਾ ਮੁੱਲ ਸੁੱਖੇ ਭਾ ਲੈਣ ਦੇਣ ਵਾਲਾ ਹੀ ਕਰਨਾ।
ਹਾਂ, ਲੈਣ ਦੇਣ ਵਾਲਾ, ਇੰਨਾ ਵੱਧ ਨਹੀਂ ਕਰਨਾ।
ਮੁੱਲ ਕਰਨਾ 32,000 ਰੁਪਈਆ।
32,000।
ਹਾਂ, ਤੇ ਮਾਣ ਤਾਣ ਖੁੱਲਾ ਕੀਤਾ ਜਾਊਗਾ।
ਥੋੜਾ ਕਰ ਦਈਏ, ਇੱਕੋ ਬਰਾਬਰ ਜਿਹਾ ਕਰ ਦਈਏ।
30,000 ਦੀ ਦੇ ਦਈਏ।
30,000 ਦੀ, ਹਾਂਜੀ।
ਹਾਂਜੀ।
ਵੇਖੋ ਵੀਰ ਜੀ, ਵੀਰ ਕਹਿੰਦਾ 30,000 ਦੀ ਦੇ ਦਾਂਗੇ।
30,000।
ਵੀਰ ਨੇ ਭਾਅ ਨਿੱਕਾ ਜਿਹਾ ਹੀ ਕੀਤਾ ਵਾ। ਬਾਕੀ ਵੀਰ ਭਰਾ ਕੋਈ ਫੋਨ ਲਾਊਗਾ ਮੌਕੇ ਤੇ, ਫੋਨ ਤੇ ਵੀਰ ਮਾਣ ਤਾਣ ਕਰ ਦਾਂਗੇ ਵੀਰ ਕਹਿੰਦਾ ਥੋੜਾ ਬਹੁਤਾ, ਚਲੋ ਜਿੰਨੇ ਕੁ ਜੋਗਾ ਵੀਰ ਕਹਿੰਦਾ ਚਾਹ ਪਾਣੀ ਛੱਡ ਕੇ ਦੇ ਦਾਂਗੇ।
ਮੌਕੇ ਤੇ ਫੋਨ ਮਾਣ ਤਾਣ ਕੀਤਾ ਜਾਊਗਾ। ਦੇ ਦਾਂਗੇ, ਦੇ ਦਾਂਗੇ। ਪਰਸੋਂ 5 ਦਿਨ ਹੋ ਗਏ ਸੂਈ ਨੂੰ।
5 ਦਿਨ ਹੋਏ ਸੂਈ ਨੂੰ, ਸੱਜਰ ਸੂਈ ਨਾੜੂ ਤੇ ਵੀਰ ਜੀ ਮਗਰ ਵੱਛੀ ਜੋ।
ਮਗਰ ਵੱਛੀ ਆ ਗਈ, ਬੜਾ ਬ੍ਰਾਂਡ ਵਾਲੀ।
ਹਾਂਜੀ, ਵੱਛੀ ਜੋ ਬ੍ਰਾਂਡ।
ਹਾਂਜੀ।
ਇਹਦਾ ਵੀਰੇ ਦੱਸਿਓ।
ਇਹ ਵੀਰ ਜੀ ਤੋਕੜ ਆ ਗਈ, 8 ਕਿਲੋ ਦੁੱਧ, ਵੱਡੀ ਵੱਛੀ ਜੇ।
ਸ਼ੈੱਡ ਵਾਲੀ ਵੀਰ ਜੀ।
ਸ਼ੈੱਡ ਵਾਲੀ ਆ ਗਈ।
ਵੀਰ ਜੀ, ਕੱਦ ਕਾਠ ਪੂਰਾ ਫੁੱਲ ਲੱਗਾ ਵੱਛੀ ਨੂੰ।
ਲੱਗਾ, ਥਣ ਵੇਖ ਲੱਗਾ।
ਥਣ ਵੇਖ ਲਓ ਵੀਰ ਜੀ, ਵੈੜ ਨੂੰ ਲੱਗਾ, ਸਾਫ਼ ਆ ਵੱਛੀ ਜਿੰਨੀ ਹੈਗੀ ਆ, ਵੇਖੋ। ਵੱਛੀ ਸਾਫ਼ ਆ ਤੇ ਕੱਦ ਕਾਠ ਪੂਰਾ ਫੁੱਲ ਆ।
ਪੂਰਾ ਫੁੱਲ ਸਾਈਜ਼, ਵੱਡੀ, ਕੋਈ ਨਿੱਕੀ ਨਾ।
ਵੀਰ ਜੀ, ਦੰਦਾਂ 'ਚ ਆ ਜੀ ਜਾਂ?
ਇਹ ਦੰਦਾਂ 'ਚ ਜੀ ਛਿੱਗੀ ਆ ਮੂੰਹ ਦੀ ਵੱਛੀ।
ਛਿੱਗੀ ਆ, ਠੀਕ ਆ ਵੀਰ ਜੀ।
ਛਿੱਗੀ ਆ।
ਵੇਖੋ ਵੀਰ ਜੀ, ਛਿੱਗੀ ਵੀਰ ਕਹਿੰਦਾ।
ਜਵਾਨ ਹੈ, ਛਿੱਗੀ ਆ।
ਹਾਂਜੀ, ਹਾਂਜੀ, ਜਵਾਨ। ਵੀਰ ਜੀ, ਖੋਲੋ ਇਹਨੂੰ।
ਲਓ ਜੀ।
ਵੀਰ ਜੀ, ਕੱਦ ਕਾਠ ਪੂਰਾ ਫੁੱਲ ਲੱਗਾ ਵੱਛੀ ਨੂੰ। ਵੱਛੀ ਹੈ ਸਾਫ਼ ਆ। ਵੀਰ ਜੀ, ਗਾਂ ਬਣੀ ਵੀ ਆ?
ਇਹ ਬਣੀ, ਟੀਕਾ ਵੀ ਭਰਿਆ ਜੀ ਵੀਰ ਜੀ।
ਟੀਕਾ ਭਰਿਆ, ਪਰ ਵੀਰ ਕਹਿੰਦਾ ਆਪਾਂ
ਕੋਈ ਡੇਢ ਕੁ ਮਹੀਨਾ ਹੋਇਆ, ਜ਼ਿਆਦਾ ਨਹੀਂ ਹੋਇਆ ਟਾਈਮ।
ਡੇਢ ਮਹੀਨਾ ਹੋਇਆ ਵੀਰ ਕਹਿੰਦਾ, ਪਰ ਆਪਾਂ ਗਾਰੰਟੀ ਨਹੀਂ ਦੇਣੀ।
ਗਾਰੰਟੀ ਕੋਈ ਨਹੀਂ ਵੀਰ ਜੀ।
ਜਿੰਨਾ ਚਿਰ ਨੂੰ 2 ਮਹੀਨੇ ਨਾ ਹੋਵੇ, ਓਨਾ ਚਿਰ ਨੂੰ ਗਾਰੰਟੀ ਨਹੀਂ ਹੁੰਦੀ ਵੀਰ ਜੀ। ਬਾਕੀ ਕਿਸੇ ਦੇ ਕਰਮ ਵੀਰ ਭਰਾ ਦੇ ਨਿਕਲ ਜੇ।
ਵੇ ਵੱਡੀ ਵੱਛੀ।
ਵੇਖੋ ਵੀਰ ਜੀ, ਤੋਰੋ ਵੀਰ ਜੀ।
ਇੱਕ ਬਰਾਬਰ ਵੱਛੀ ਆਉਂਦੀ ਵੇ।
ਜੀ ਕੱਦ ਕਾਠ ਪੂਰਾ ਫੁੱਲ ਲੱਗਾ ਵੈੜ ਨੂੰ।
ਸਫਾਈ ਵੀ ਲੇਟ ਹੋ ਗਈ ਵੱਛੀ ਦੀ।
ਹਾਂਜੀ, ਹਾਂਜੀ, ਵੇਖੋ ਵੀਰ ਜੀ, ਤੋਰ ਵੀ ਕਿੱਡੀ ਵਧੀਆ ਲੱਗੀ ਵੱਛੀ ਨੂੰ। ਖਿਲਾਰੋ ਵੀਰ ਜੀ ਇੱਥੇ ਇੱਕ ਮਿੰਟ। ਵੇਖੋ ਵੀਰ ਜੀ, ਲਾਗੋਂ ਦਿਖਾ ਦਿੰਦੇ ਵੱਛੀ।
ਲਾਗੋਂ ਲਾਗੋਂ ਵਿਖਾ ਦੇ ਹਾਲ।
ਵੱਛੀ ਅਜੇ ਸਾਫ਼ ਆ, ਤੋਹਫੀ ਆ, ਕੱਦ ਕਾਠ ਚੰਗਾ ਲੱਗਾ ਵੱਛੀ ਨੂੰ, ਵੇਖ ਲਓ। ਪੂਰਾ ਫੁੱਲ ਕੱਦ ਲੱਗਾ ਵਾ। ਜੇ ਗਾਂ ਬਣ ਜੇ ਵੀਰ ਜੀ, ਰਕਮ ਦੀ ਵੱਛੀ ਡਬਲ ਹੋ ਸਕਦੀ ਆ। ਤੋਰੋ ਵੀਰ ਜੀ ਨੂੰ।
ਘੱਟ ਨਹੀਂ ਤੇ ਵੀਰ ਮੇਰਾ, ਬੰਡਲ ਦੀ ਵੱਛੀ ਹੈਗੀ ਆ।
ਠੀਕ ਹੈ ਵੀਰ ਜੀ, ਖੁਦ ਤੋਰੋ।
ਹਾਂ, ਲਓ ਵੀਰ ਜੀ।
ਤੋਰੋ ਇਹਨੂੰ, ਮਗਰੋਂ ਬਣਾਓ। ਵੇਖ ਲਓ ਵੀਰ ਜੀ, ਮਗਰੋਂ ਤੋਰ ਦਿਖਾ ਦਿੰਦੇ ਆ ਵੈੜ ਦੀ। ਪੂਰਾ ਫੁੱਲ ਸਾਈਜ਼ ਲੱਗਾ ਵੀਰ ਜੀ, ਕੋਈ ਨਿੱਕੀ ਵੱਛੀ ਨਹੀਂ ਹੈਗੀ, ਕੋਈ ਉੱਤੇ ਆਣ ਕੇ ਭਾਵੇਂ ਵੇਖ ਲੇ। ਆਪਾਂ ਅੱਗੇ ਵੀਰ ਜੀ ਦੱਸਿਆ, ਜੋ ਕੈਮਰੇ 'ਚ ਹੋਊ, ਉਹ ਚੀਜ਼ ਸਾਹਮਣੇ ਹੋਇਆ ਕਰੂਗੀ। ਕੋਈ ਇਹ ਕੰਮ ਨਹੀਂ ਕਰੀਦਾ, ਜ਼ੂਮ ਕਰੀਦਾ, ਨਾ ਕਦੀ ਜ਼ੂਮ ਕੀਤਾ ਹੀ ਆ ਕੈਮਰਾ। ਲੈ ਆਓ ਵੀਰ ਜੀ। ਵੱਛੀ ਵੀਰ ਜੀ ਫੈਸ਼ਨਦਾਰ ਆ, ਚੰਗੀ ਆ, ਸੋਹਣੀ ਆ, ਬੋਦੀ ਵਾਲੀ ਵੱਛੀ ਆ।
ਬੋਦੀ ਵਾਲੀ ਵੱਛੀ।
ਵੀਰ ਜੀ, ਦੁੱਧ ਕਿੰਨਾ?
ਦੁੱਧ ਇਹਦੇ ਕੋਲ 8 ਕਿਲੋ ਸੁੱਖੇ ਵੀਰ।
8 ਲੀਟਰ ਵੀਰ ਜੀ ਦੁੱਧ ਜੋ।
8 ਲੀਟਰ ਦੁੱਧ ਜੇ ਰੱਸੀ ਨਿਆਣਾ ਪਾ ਕੇ ਚੋਈ।
ਨਿਆਣਾ ਪਾ ਕੇ ਚੋਈ। ਠੀਕ ਹੈ ਵੀਰ ਜੀ, ਸਹੀ ਗੱਲ ਦੱਸੋ।
ਗੱਲ ਅਗਲੇ ਨੂੰ ਸਹੀ ਦੱਸੋ, ਮੂੰਹ ਦੀ ਛਿੱਗੀ ਜੇ।
ਮੂੰਹ ਦੀ ਛਿੱਗੀ ਹੈ। ਠੀਕ ਹੈ ਵੀਰ ਜੀ, ਵਾਕਿਆ ਗੱਲ ਸਹੀ ਤੁਹਾਡੀ, ਮੁੜ ਕੇ ਅਗਲਾ ਵੀਰ ਕਹਵੇ ਚੀਜ਼ ਪਹਿਲੋਂ ਪ੍ਰੋਪਰ ਦੱਸੋ।
ਹਾਂ, ਵੇ ਮੂੰਹ ਮਾ ਨਖਰਾ ਕੇ।
ਹਾਂ, ਨਹੀਂ ਸੋਹਣੀ ਵੀਰ ਜੀ, ਵੇਖੋ ਬੋਦੀ ਵਾਲੀ ਵੱਛੀ ਵੀਰ ਜੀ ਸੋਹਣੀ ਆ, ਬੂਥੀ ਵੀ ਨਿੱਕੀ ਜਿਹੀ ਲੱਗੀ ਆ। ਹਾਂਜੀ, ਕੱਦ ਕਾਠ ਪੂਰਾ ਫੁੱਲ ਆ, ਵੀਰ ਲਾਗੇ ਖਲੋਤਾ ਵਾ। ਹਾਂਜੀ, ਹੈਗਾ ਵੀਰ ਜੀ। ਚਲੋ ਵੀਰ ਜੀ, ਲੈ ਜਾਓ।
ਲਓ ਵੀਰ ਜੀ।
ਵੇਖ ਲਓ ਵੀਰ ਜੀ, ਵੱਛੀ ਚੰਗੀ ਆ, ਕੱਦ ਕਾਠ ਚੰਗਾ ਲੱਗਾ ਵੱਛੀ ਨੂੰ। ਵੀਰ ਭਰਾ ਕੋਈ ਲੈ ਜੂ, ਸਾਂਭੂਗਾ ਤੇ ਵੱਛੀ ਡਬਲ ਹੋ ਜੂਗੀ ਮੁੜ ਕੇ ਜੀ। ਵੱਛੀ ਵੀਰ ਜੀ ਟੱਪ ਤੋਂ ਪਤਾ ਲੱਗਦਾ ਵੱਛੀ ਖੂਨ 'ਚ ਆ।
ਹਾਂ।
ਮੈਂ ਵੱਛੀ ਦਾ ਚੱਲਣ ਤੋਂ ਪਤਾ ਲੱਗਣ ਡਿਆ, ਵੇਖ ਲਓ ਸਾਰੀਆਂ ਪੌੜੀਆਂ ਟੱਪ ਕੇ ਲੰਘ ਗਈ ਆ।
ਪਤਾ ਲੱਗਦਾ ਖੂਨ 'ਚ ਡੰਗਰ ਹੈਗਾ ਜਿਹੜਾ ਉਹਦਾ।
ਹੈਗਾ, ਹੈਗਾ।
ਵੀਰ ਜੀ, ਕੀ ਮੁੱਲ ਕਰਨਾ ਫਿਰ ਇਹਦਾ?
ਇਹਦਾ ਮੁੱਲ ਸੁੱਖੇ ਭਾ ਲੈਣ ਦੇਣ ਵਾਲਾ ਹੀ ਕਰ ਦੇਣਾ ਆਪਾਂ।
ਦੱਸੋ, ਦੱਸੋ ਵੀਰ ਜੀ।
ਕੋਈ ਵੱਡਾ ਮੁੱਲ ਨਹੀਂ ਕਰਨਾ ਤੇ ਮੁੱਲ ਕਰਨਾ 28,000 ਰੁਪਈਆ।
28,000?
ਹਾਂ।
ਬਰਾਬਰ ਹੀ ਕਰ ਦੇਣਾ ਉਹਦੇ।
28,000 ਮੁੱਲ ਕਰਾਂਗੇ, ਹੋਰ 500, 1000 ਛੱਡ ਦਾਂਗੇ।
27,000 ਦੀ।
27,000 ਦੀ ਵੱਛੀ ਦੇ ਦਾਂਗੇ ਵੀਰ ਜੀ।
ਚੱਲ 26,000 ਦੀ ਵੀਰ ਜੀ ਜਾਣ।
ਚੱਲ 26,000 ਦੀ ਦੇ ਦਾਂਗੇ, ਭੈਣ ਭਰਾ ਮੋੜਾਂਗੇ ਨਹੀਂ।
ਵੇਖੋ ਵੀਰ ਜੀ, 26,000 ਦੀ, ਕੱਦ ਕਾਠ ਫੁੱਲ ਲੱਗਾ ਵਾ, 8 ਲੀਟਰ ਵੀਰ ਜੀ ਦੁੱਧ ਆ ਗਾਈ ਕੋ ਵੀਰ ਕਹਿੰਦਾ।
ਹਾਂਜੀ, ਹਾਂਜੀ।
ਤੇ ਵੀਰ ਜੀ ਸਾਫ ਸੁਥਰੀ ਜਿੰਨੀ ਹੈਗੀ ਆ।
ਬੜੀ ਆ ਵੱਛੀ ਵੀ।
ਥਣ ਵੀਰ ਕਹਿੰਦਾ ਪੂਰੇ ਬਰਾਬਰ ਆ, ਇੱਕੋ ਜੇ।
ਇੱਕੋ ਜਿਹੇ, ਇੱਕੋ ਜਿਹੇ ਤੇ ਕੋਈ ਭੂਰ ਛੱਟਾ ਨਹੀਂ ਆ, ਬੜਾ ਵਧੀਆ ਥਣ ਲੱਗਾ ਵਾ।
ਠੀਕ ਆ ਵੀਰ ਜੀ।
ਕੱਲਾ ਕੱਲਾ।
ਵੀਰ ਜੀ 28,000, ਇਹ ਵੀਰ ਜੀ ਤੋਕੜ ਜਿਹਾ।
ਇਹ ਤੋਕੜ ਜਿਹੇ ਦਾ ਮੁੱਲ 28,000।
28,000।
32,000।
ਇਹਦਾ 32,000 ਰੁਪਈਆ।
32,000। ਹਾਂ, ਤੇ ਮੌਕੇ ਮਾਣ ਤਾਣ ਕੀਤਾ ਜਾਊ, ਉਹ ਚੋਂ ਵੀ ਕੀਤਾ ਜਾਊ।
ਦੋਵਾਂ ਚੋਂ ਫੋਨ ਵੀਰ ਭਰਾ ਕੋਈ ਲਾਵੇ ਤੇ ਮਾਣ ਤਾਣ ਦੋਵਾਂ ਚੋਂ ਕੀਤਾ ਜਾਊਗਾ।
ਹਾਂ, ਖੁੱਲਾ ਮਾਣ ਤਾਣ।
ਖੁੱਲਾ ਮਾਣ ਤਾਣ ਵੀਰ ਕਹਿੰਦਾ ਕਰ ਦਾਂਗੇ, ਬਾਕੀ ਵੀਰ ਭਰਾ ਫੋਨ ਲਾਵੇ ਕਿ ਇਹਨੂੰ ਮੋੜਾਂਗੇ ਨਾ ਵੀਰ ਕਹਿੰਦਾ।
ਹਾਂਜੀ, ਹਾਂਜੀ।
ਵੀਰ ਜੀ, ਨਾਂ, ਐਡਰੈਸ ਤੇ ਨੰਬਰ ਦੱਸਿਓ।
ਨਾਮ ਵੀਰ ਜੀ ਹੀਰਾ ਸਿੰਘ, ਪਿੰਡ ਸਾਰਚੂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, 9872327031 ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।